PunjabNationalBank ਘੁਟਾਲੇ ਦੇ ਦੋਸ਼ੀ ਭਗੌੜੇ ਕਾਰੋਬਾਰੀ ਮੇਹੁਲ ਚੋਕਸੀ ਨੂੰ ਆਖਰਕਾਰ ਬੈਲਜੀਅਮ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਮੋਸਟ ਵਾਂਟਡ ਭਗੌੜਾ ਮੇਹੁਲ ਚੋਕਸੀ ਹੁਣ ਜਲਦ ਹੀ ਭਾਰਤ ਆਵੇਗਾ। ਬੈਲਜੀਅਮ ਪੁਲਿਸ ਨੇ ਹੀਰਾ ਕਾਰੋਬਾਰੀ ਮੇਹੁਲ ਚੋਕਸੀ ਨੂੰ ਗ੍ਰਿਫਤਾਰ ਕੀਤਾ ਹੈ। ਦੱਸਦੇ ਕਿ ਚੋਕਸੀ ਨੂੰ ਸੀਬੀਆਈ ਦੀ ਬੇਨਤੀ ਤੇ ਗ੍ਰਿਫਤਾਰ ਕੀਤਾ ਗਿਆ ਤੇ ਫਿਲਹਾਲ ਉਹ ਜੇਲ੍ਹ ਦੇ ਵਿੱਚ ਹੈ। ਦੱਸਦੇ ਕਿ ਚੋਕਸੀ ਇਲਾਜ ਦੇ ਲਈ ਬੈਲਜੀਅਮ ਗਿਆ ਸੀ, ਉਸ ਦੀ ਗ੍ਰਿਫਤਾਰੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਭਾਰਤ ਨੇ ਬੈਲਜੀਅਮ ਦੇ ਨਾਲ ਚੋਕਸੀ ਦੀ ਹਵਾਲਗੀ ਦੀ ਪ੍ਰਕਿਰਿਆ ਜਿਹੜੀ ਹੈ ਉਹ ਵੀ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਤਹੱਵੁਰ ਰਾਣਾ ਤੇ ਹੁਣ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਧੋਖਾਧੜੀ ਦੇ ਦੋਸ਼ੀ ਮੇਹੁਲ ਚੋਕਸੀ ਦੀ ਭਾਰਤ ਵਾਪਸੀ ਹੋ ਰਹੀ ਹੈ। ਚੋਕਸੀ ਅਤੇ ਉਸਦੇ ਭਤੀਜੇ ਨੀਰਵ ਮੋਦੀ ਤੇ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਲਗਭਗ ਤੇਰਾਂ ਹਜ਼ਾਰ ਪੰਜ ਸੌ ਕਰੋੜ ਦੀ ਜਿਹੜੇ ਧੋਖਾਧੜੀ ਕਰਨ ਦਾ ਦੋਸ਼ ਹੈ। ਫਰੋਡ ਤੋਂ ਬਾਅਦ ਉਹ ਭਾਰਤ ਛੱਡ ਕੇ ਭੱਜ ਗਿਆ ਸੀ ਅਤੇ ਇਸ ਪੂਰੀ ਧੋਖਾਧੜੀ ਦੇ ਵਿੱਚ ਚੋਕਸੀ ਦੇ ਨਾਲ-ਨਾਲ ਉਸਦਾ ਭਤੀਜਾ ਨੀਰਵ ਮੋਦੀ ਵੀ ਉਸਦੇ ਨਾਲ ਸੀ, ਜੋ ਲੰਡਨ ਭੱਜ ਗਿਆ ਸੀ ਤੇ ਹੁਣ ਉਸਦੀ ਵਾਪਸੀ ਹੋ ਰਹੀ ਹੈ।